ਅੰਮ੍ਰਿਤਸਰ ਦੇ ਸੁਲਤਾਨਵਿੰਡ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਇੱਕ ਧੀ ਦਾ ਵਿਆਹ 16 ਤਰੀਕ ਨੂੰ ਸੀ, ਲੇਕਿਨ ਉਸ ਦੇ ਘਰ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਸਨ।
ਜਦੋਂ ਕਿਤੇ ਮੀਡੀਆ ਸਾਨੂੰ ਇਹੋ ਜਿਹੀਆਂ ਚੀਜ਼ਾਂ ਵਿਖਾਉਂਦਾ, ਅਸੀਂ ਜਾ ਕੇ ਸਮਾਜ ਦੇ ਵਿੱਚ ਵਿਚਰਦੇ ਹਾਂ, ਦੇਖਦੇ ਹਾਂ ਵੀ ਸਾਡੇ 'ਚ ਕੀ ਕੀ ਕਮੀਆਂ, ਕਿੱਥੇ ਕਿੱਥੇ ਕੀ ਕੀ ਲੋੜਾਂ। ਤੇ ਅੱਜ ਜਦੋਂ ਆ ਕੇ ਵੇਖਿਆ, ਸਾਡੀ ਧੀ ਦਾ, ਭੈਣ ਦਾ ਵਿਆਹ ਹੋਣ ਵਾਲਾ ਸੀ, ਤੇ ਤੁਹਾਡੇ ਚੈਨਲਾਂ ਤੇ ਵੇਖੀਆਂ ਵੀਡੀਓ ਤੇ ਉਹ ਅਸੀਂ ਆ ਕੇ ਹਾਜ਼ਰ ਹੋ ਗਏ। ਪਰਿਵਾਰ ਨੂੰ ਦੱਸਤਾ ਵਾ, ਉਹਦੇ ਲਈ ਕੱਪੜੇ ਲੈ ਕੇ ਆਏ ਆ ਬੇਟੀ ਦੇ ਔਰ ਉਹਨਾਂ ਦੇ ਮਾਤਾ ਜੀ ਦੇ, ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਜਿਹੜਾ ਚੂੜਾ ਵਗੈਰਾ ਹੋਰ ਕਲੀਰੇ ਜੋ ਸਮਾਨ ਹੁੰਦਾ ਲੈ ਕੇ ਆਏ ਆ।
ਅਸੀਂ ਇਹ ਚਾਹੁੰਦੇ ਹਾਂ ਵੀ ਚਲੋ ਮੈਂ ਤੇ ਚਲੋ ਆਪਣੇ ਦੁੱਖ ਵੇਖ ਲਏ, ਮੇਰੀ ਬੇਟੀ ਨਾ ਇਹੋ ਜਿਹੇ ਦੁੱਖ ਵੇਖੇ, ਮੇਰੀ ਬੇਟੀ ਰਾਣੀ ਬਣ ਕੇ ਆਪਣੇ ਘਰ ਜਾਵੇ, ਅਸੀਂ ਇਹ ਚਾਹੁੰਦੇ ਹਾਂ।
ਅਸੀਂ ਸਾਰਾ ਵਿਆਹ ਪੈਲੇਸ 'ਚ ਵਧੀਆ ਕਰਾਂਗੇ ਔਰ ਆਪਾਂ ਸਾਰਿਆਂ ਰਲ ਮਿਲ ਕੇ ਕਰਨਾ, ਕਿਉਂਕਿ ਸਾਡਾ ਸਾਰਿਆਂ ਦੀ ਪਹਿਲਾਂ ਤੇ ਚਿਹਰੇ ਤੇ ਮੁਸਕਰਾਹਟ ਨਹੀਂ ਸੀ ਇਹਨਾਂ ਦੇ, ਹੁਣ ਇਹਨਾਂ ਦੇ ਚਿਹਰੇ ਤੇ ਸਭ ਤੋਂ ਕਹਿੰਦੇ ਖੁਸ਼ੀਆਂ ਨਹੀਂ ਮੁੱਲ ਮਿਲਦੀਆਂ। ਅੱਜ ਜਿਹੜੀ ਖੁਸ਼ੀ ਚਿਹਰੇ ਤੇ ਵੇਖੀ ਆ, ਮਨ ਖੁਸ਼ ਹੋਇਆ ਉਹਨਾਂ ਦਾ, ਪਰ ਮੇਰਾ ਮਨ ਉਦਣ ਖੁਸ਼ ਹੋਣਾ ਜਿੱਦਣ ਇਹਨਾਂ ਦਾ ਘਰ ਪਵਾਇਆ ਮੈਂ। ਤੇ ਇਹ ਚੀਜ਼ ਮੇਰੀ ਰਿਕਾਰਡ ਕਰਿਓ ਜ਼ਰੂਰ ਕਿਉਂਕਿ ਜੇ ਕਿਤੇ ਮੈਂ ਭੁੱਲ ਗਿਆ ਨਾ ਤੇ ਮੈਨੂੰ ਯਾਦ ਕਰਾ ਦਿਓ।
ਜੀ,
ਇਹ ਛੱਤ ਪਊਗੀ ਤੇ ਬਹੁਤ ਜਲਦੀ ਪਊਗੀ, ਇਹਨਾਂ ਦੀ ਕਿਰਪਾ ਨਾਲ ਪਊਗੀ। ਇੱਥੇ ਉਦਣ ਮੇਰੇ ਮਨ ਨੂੰ ਤਸੱਲੀ ਮਿਲੂਗੀ।
ਤੁਸੀਂ ਕਿਹਾ ਕਿ ਰਾਣੀਆਂ ਵਾਂਗੂ ਪਾਲੀ ਧੀ ਸੀ, ਹੁਣ ਲੱਗਦਾ ਰਾਣੀਆਂ ਵਾਂਗੂ ਜਾਏਗੀ ਅਗਲੇ ਘਰ।
ਹਾਂ, ਰਾਣੀਆਂ ਵਾਂਗੂ ਜਾਊਗੀ ਹੁਣ, ਔਰ ਰਾਣੀ ਬਣਾ ਕੇ ਘੱਲਾਂਗੇ।
ਜਦੋਂ ਵੀ ਕਿਸੇ ਵਿਅਕਤੀ ਦੇ ਘਰ ਧੀ ਜਾਂ ਪੁੱਤ ਦਾ ਜਨਮ ਹੁੰਦਾ ਹੈ ਤਾਂ ਉਸ ਦੀ ਸਭ ਤੋਂ ਵੱਡੀ ਕੋਸ਼ਿਸ਼ ਹੁੰਦੀ ਹੈ ਕਿ ਉਸ ਦਾ ਵਿਆਹ ਜਿਹੜਾ ਹੈ ਉਹ ਬੜੇ ਵਧੀਆ ਢੰਗ ਨਾਲ ਅਤੇ ਬਹੁਤ ਸ਼ਾਨੋ ਸ਼ੌਕਤ ਨਾਲ ਜਿਹੜਾ ਹੈ ਉਹ ਕੀਤਾ ਜਾ ਸਕੇ। ਲੇਕਿਨ ਕਈ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਘਰ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਤਾਂ ਰੋਟੀ ਖਾਣ ਜੋਗਾ ਵੀ ਜੋ ਹੈ ਅੰਨ ਜਿਹੜਾ ਹੈ ਉਹ ਵੀ ਨਹੀਂ ਮਿਲ ਪਾ ਰਿਹਾ। ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਸੁਲਤਾਨਵਿੰਡ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਇੱਕ ਧੀ ਦਾ ਵਿਆਹ 16 ਤਰੀਕ ਨੂੰ ਸੀ, ਲੇਕਿਨ ਉਸ ਦੇ ਘਰ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਸਨ। ਉਸ ਵੀਡੀਓ ਦੇ ਵਿੱਚ ਇੱਕ ਬਾਪ ਜਿਹੜਾ ਸੀਗਾ, ਉਹ ਹਮੇਸ਼ਾ ਹੀ ਜੋ ਰਾਣੀਆਂ ਵਾਂਗੂ ਪਾਲਣ ਵਾਲਾ ਬਾਪ ਸੀ, ਉਹ ਰੋਂਦਾ ਹੋਇਆ ਵੀ ਨਜ਼ਰ ਆਇਆ ਤੇ NRIs ਤੋਂ ਜਿਹੜੀ ਸੀ ਉਹ ਵੱਲੋਂ ਅਪੀਲ ਕੀਤੀ ਗਈ। ਲੇਕਿਨ NRIs ਦੇ ਨਾਲ ਨਾਲ ਅੰਮ੍ਰਿਤਸਰ ਦੇ ਸਾਂਸਦ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਜਿੱਦਾਂ ਹੀ ਉਹ ਵੀਡੀਓ ਵੇਖੀ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਪਹਿਲਕਦਮੀ ਕਰਦੇ ਹੋਏ ਪਰਿਵਾਰ ਦੀ ਹਰ ਇੱਕ ਮਦਦ ਕਰਨ ਦੀ ਗੱਲ ਕਹੀ ਗਈ ਹੈ। MP Gurjeet Singh Aujla ਦੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੀ ਹਰ ਇੱਕ ਮਦਦ ਕਰਨ ਦੀ ਗੱਲ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ ਤੇ ਕਿਹਾ ਹੀ ਜਾ ਰਿਹਾ ਕਿ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਉਹ ਇਹਨਾਂ ਦੀ ਜ਼ਰੂਰਤ ਜਿਹੜੀ ਆ ਪੂਰੀ ਉਹਨਾਂ ਵੱਲੋਂ ਜ਼ਰੂਰ ਕੀਤੀ ਜਾ ਸਕਦੀ ਹੈ। ਲੇਕਿਨ ਗੁਰਜੀਤ ਸਿੰਘ ਔਜਲਾ ਜਿਹੜੇ ਨੇ, ਉਹ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹ ਬਣੇ ਹੋਏ ਨੇ ਅਤੇ ਜਿੱਦਾਂ ਹੀ ਉਹ ਮੈਂਬਰ ਪਾਰਲੀਮੈਂਟ ਬਣੇ ਸਨ ਤੇ ਉਸ ਵੱਲੋਂ ਵੀ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਉਹਨਾਂ ਦਾ ਇਹ ਪਰਿਵਾਰ ਹੈ, ਪਰਿਵਾਰ ਜਿਹੜਾ ਹੈ, ਪਰਿਵਾਰ ਜਿਹੜੇ ਵਾਂਗ ਹੀ ਉਹ ਜਿਹੜਾ ਹੈ ਇਹਨਾਂ ਦਾ ਸਾਥ ਦਿੰਦੇ ਹੋਏ ਨਜ਼ਰ ਆਉਣਗੇ। ਲੇਕਿਨ ਘਰ ਦੇ ਹਾਲਾਤ ਦੀ ਗੱਲ ਕੀਤੀ ਜਾਵੇ ਤੇ ਘਰ ਦੇ ਹਾਲਾਤ ਕਾਫੀ ਤਰਸਯੋਗ ਨੇ। ਤੁਸੀਂ ਘਰ ਦੇ ਵਿੱਚ, ਤੁਹਾਨੂੰ ਵੀਡੀਓ ਦੇ ਵਿੱਚ ਵੀ ਸਾਫ਼ ਨਜ਼ਰ ਆਉਂਦਾ ਹੋਵੇਗਾ ਕਿ ਛੱਤ ਸ਼ਾਇਦ ਤੁਹਾਨੂੰ ਨਜ਼ਰ ਨਾ ਆਉਂਦੀ ਹੋਵੇ, ਲੇਕਿਨ ਇਹ ਇਸ ਘਰ ਦੇ ਵਿੱਚ ਪਰਤੀ ਇੰਨੀ ਪਾਈ ਗਈ ਹੈ ਕਿ ਛੱਤ ਜਿਹੜੀ ਹੈ ਉਹ ਪਰਤੀ ਦੇ ਨਾਲ ਮਿਲਦੀ ਹੋਈ ਨਜ਼ਰ ਆਈ। ਜਦੋਂ ਬਾਰਿਸ਼ ਪੈਂਦੀ ਹੋਏਗੀ ਤੇ ਕੀ ਹਾਲਾਤ ਬਣਦੇ ਹੋਏ ਨਜ਼ਰ ਆਉਂਦੇ ਹੋਣਗੇ। ਇਸ ਤਰ੍ਹਾਂ ਦੇ ਹੀ ਕਈ ਘਰ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਬਹੁਤ ਸਾਰੇ ਮੁਆਵਜ਼ੇ ਦੇਣ ਦੀ ਗੱਲ ਵੀ ਕੀਤੀ ਜਾਂਦੀ ਹੋਵੇ, ਲੇਕਿਨ ਉਹਨਾਂ ਦੇ ਮੁਆਵਜ਼ੇ ਜਿਹੜੇ ਸ਼ਾਇਦ ਨਹੀਂ ਮਿਲ ਪਾਉਂਦੇ ਰਹੇ। ਲੇਕਿਨ ਕਿਤੇ ਨਾ ਕਿਤੇ ਅੱਜ ਇਸ ਧੀ ਦਾ ਜਿਹੜਾ ਹੈ ਉਹ ਖਾਬ ਜਿਹੜਾ ਹੈ ਉਹ ਪੂਰਾ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਉਹ ਨਮ ਅੱਖਾਂ ਦੇ ਨਾਲ ਲੋਕਾਂ ਨੂੰ ਅਪੀਲ ਕਰਦੀ ਹੋਈ ਨਜ਼ਰ ਆਈ ਸੀ। ਲੇਕਿਨ ਹੁਣ ਲੋਕ ਜਿਹੜੀਆਂ ਨੇ, ਜੋ ਦੁਨਿਆਵੀ ਚੀਜ਼ਾਂ ਨੇ, ਉਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ LCD ਦੀ ਗੱਲ ਕੀਤੀ ਜਾਵੇ ਤੇ LCD ਪਹੁੰਚ ਚੁੱਕੀ ਹੈ, ਜੇਕਰ ਫਰੀਜ਼ਰ ਦੀ ਗੱਲ ਕੀਤੀ ਜਾਵੇ, ਫਰੀਜ਼ਰ ਪਹੁੰਚ ਚੁੱਕਾ ਹੈ, ਜੇਕਰ ਗੱਲ ਕੀਤੀ ਜਾਵੇ ਕੂਲਰ ਦੀ ਤਾਂ ਉਹ ਵੀ ਪਹੁੰਚ ਚੁੱਕਾ ਤੇ ਹੋਰ ਵੀ ਕਈ ਦਾਨੀ ਸੱਜਣ ਨੇ ਜਿਹੜੇ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਨੇ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤੇ ਜੋ ਸੋਨੂ ਜੰਡਿਆਲਾ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਜਿਹੜਾ ਇੱਥੇ ਪਹੁੰਚ ਕੇ ਪਰਿਵਾਰ ਦੇ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ ਜੀ।
ਪਹੁੰਚੇ ਹੋ ਪਰਿਵਾਰ ਦੇ ਨਾਲ, ਵੀਡੀਓ ਵੇਖੀ ਸੀ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਸੀਗਾ, ਕੀ ਹਾਲਾਤ ਹੋਣਗੇ ਘਰ ਤੇ? ਜਦੋਂ ਇੱਥੇ ਪਹੁੰਚੇ ਤੇ ਹਾਲਾਤ ਦੇ ਨਾਲ ਜਿਸ ਤਰ੍ਹਾਂ ਦਾ ਸੋਚਿਆ ਉਸ ਤਰ੍ਹਾਂ ਦੇ ਹਾਲਾਤ ਸੀਗੇ ਕਿ ਉਸ ਤੋਂ ਬੱਤਰ ਹਾਲਾਤ ਸੀਗੇ?
ਉਸ ਤੋਂ ਵੀ ਬੱਤਰ ਹਾਲਾਤ ਸੀਗੇ। ਜੋ ਦੇਖਿਆ ਉਸ ਤੋਂ ਬੱਤਰ ਹਾਲਾਤ ਸੀ। ਤੁਹਾਡਾ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਜਿਹੜਾ ਇਹੋ ਜਿਹੀਆਂ ਖਬਰਾਂ ਤੁਸੀਂ ਵਿਖਾਉਂਦੇ ਜੇ ਨਾ, ਤੇ ਵਾਕਿਆ ਹੀ ਮੈਂ ਤੇ ਸਲੂਟ ਕਰਦਾ, ਮੇਰਾ ਮਨ ਬੜਾ ਖੁਸ਼ ਹੁੰਦਾ, ਤੁਹਾਨੂੰ ਦੁਆਵਾਂ ਹੀ ਨਿਕਲਦੀਆਂ, ਕਿਉਂਕਿ ਇਹ ਜਿਹੜੀਆਂ ਦੁਆਵਾਂ ਹੁੰਦੀਆਂ, ਦੁਆਵਾਂ ਉਹੀ ਹੁੰਦੀਆਂ ਨੇ ਦਿਲੋਂ ਨਿਕਲਣ। ਤੇ ਜਦੋਂ ਕਿਤੇ ਮੀਡੀਆ ਸਾਨੂੰ ਇਹੋ ਜਿਹੀਆਂ ਚੀਜ਼ਾਂ ਵਿਖਾਉਂਦਾ, ਅਸੀਂ ਜਾ ਕੇ ਸਮਾਜ ਦੇ ਵਿੱਚ ਵਿਚਰਦੇ ਹਾਂ, ਦੇਖਦੇ ਹਾਂ ਵੀ ਸਾਡੇ 'ਚ ਕੀ ਕੀ ਕਮੀਆਂ, ਕਿੱਥੇ ਕਿੱਥੇ ਕੀ ਕੀ ਲੋੜਾਂ। ਤੇ ਅੱਜ ਜਦੋਂ ਆ ਕੇ ਵੇਖਿਆ, ਸਾਡੀ ਧੀ ਦਾ, ਭੈਣ ਦਾ ਵਿਆਹ ਹੋਣ ਵਾਲਾ ਸੀ, ਤੇ ਤੁਹਾਡੇ ਚੈਨਲਾਂ ਤੇ ਵੇਖੀਆਂ ਵੀਡੀਓ ਤੇ ਉਹ ਅਸੀਂ ਆ ਕੇ ਹਾਜ਼ਰ ਹੋ ਗਏ। ਹੁਣ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕੀਤੀ ਤੇ ਔਜਲਾ ਸਾਹਿਬ ਨੇ ਜਦੋਂ ਵੀਡੀਓ ਵੇਖੀ ਤੇ ਸਾਨੂੰ ਇਮੀਡੀਏਟਲੀ ਕਿਹਾ ਵੀ ਸਾਰੇ ਜਣੇ ਜਾਓ। ਇੱਥੋਂ ਦੇ ਕੌਂਸਲਰ ਸਾਹਿਬ ਔਰ ਸਾਡੇ ਜਨਰਲ ਸੈਕਟਰੀ ਨੇ, ਇੱਥੇ ਘਰ ਹੈ ਇਹਨਾਂ ਦਾ ਬਾਹਰ ਹੀ, ਇਹਨਾਂ ਦੀ ਡਿਊਟੀ ਲਾਤੀ ਆ। ਭਾਜੀ ਕਹਿੰਦੇ ਵੀ ਕਿਸੇ ਨੂੰ ਨਹੀਂ ਕਹਿਣਾ, ਵੀ ਜੋ ਵੀ ਵਿਆਹ ਦਾ ਖਰਚਾ ਸਾਰਾ ਮੈਂ ਕਰੂੰ। ਇਹ ਪਰਿਵਾਰ ਆ ਮੇਰਾ ਅੰਮ੍ਰਿਤਸਰ ਨਗਰੀ, ਤੇ ਸਾਰੇ ਹੀ ਪਰਿਵਾਰ ਨੇ ਅਸੀਂ ਰਲ ਮਿਲ ਕੇ ਜਿਹੜਾ ਵਾ ਵਿਆਹ ਕਰਨਾ ਧੀ ਦਾ। ਤੇ ਜੇ ਭਾਜੀ 16 ਨੂੰ ਹੋਏ ਤੇ ਆਪ ਆਉਣਗੇ, ਨਹੀਂ ਤੇ ਮੈਂ ਤੇ ਮਾਤਾ ਜੀ ਆਵਾਂਗੇ। ਤੇ ਅਸੀਂ ਪਰਿਵਾਰ ਨੂੰ ਦੱਸਤਾ ਵਾ, ਉਹਦੇ ਲਈ ਕੱਪੜੇ ਲੈ ਕੇ ਆਏ ਆ ਬੇਟੀ ਦੇ ਔਰ ਉਹਨਾਂ ਦੇ ਮਾਤਾ ਜੀ ਦੇ, ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਜਿਹੜਾ ਚੂੜਾ ਵਗੈਰਾ ਹੋਰ ਕਲੀਰੇ ਜੋ ਸਮਾਨ ਹੁੰਦਾ ਲੈ ਕੇ ਆਏ ਆ। ਔਰ ਬਾਕੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਜੋ ਵੀ ਵਿਆਹ ਦਾ ਖਰਚਾ ਉਹ ਸਾਨੂੰ ਦੱਸਣ, ਲਿਸਟ ਬਣਾ ਕੇ ਦੇਣ। ਅਸੀਂ ਸਾਰਾ ਵਿਆਹ ਪੈਲੇਸ 'ਚ ਵਧੀਆ ਕਰਾਂਗੇ ਔਰ ਆਪਾਂ ਸਾਰਿਆਂ ਰਲ ਮਿਲ ਕੇ ਕਰਨਾ, ਕਿਉਂਕਿ ਸਾਡਾ ਸਾਰਿਆਂ ਦੀ ਪਹਿਲਾਂ ਤੇ ਚਿਹਰੇ ਤੇ ਮੁਸਕਰਾਹਟ ਨਹੀਂ ਸੀ ਇਹਨਾਂ ਦੇ, ਹੁਣ ਇਹਨਾਂ ਦੇ ਚਿਹਰੇ ਤੇ ਸਭ ਤੋਂ ਕਹਿੰਦੇ ਖੁਸ਼ੀਆਂ ਨਹੀਂ ਮੁੱਲ ਮਿਲਦੀਆਂ।
ਅੱਜ ਜਿਹੜੀ ਖੁਸ਼ੀ ਚਿਹਰੇ ਤੇ ਵੇਖੀ ਆ, ਮਨ ਖੁਸ਼ ਹੋਇਆ ਉਹਨਾਂ ਦਾ, ਪਰ ਮੇਰਾ ਮਨ ਉਦਣ ਖੁਸ਼ ਹੋਣਾ ਜਿੱਦਣ ਇਹਨਾਂ ਦਾ ਘਰ ਪਵਾਇਆ ਮੈਂ। ਧੀ ਦਾ ਵਿਆਹ ਕਰਕੇ ਤੇ ਇਹਨਾਂ ਦਾ ਜਿਹੜਾ ਘਰ ਆ ਉਹ ਜ਼ਰੂਰ ਮਤਲਬ ਮੇਰੇ ਤੇ ਭਾਰ ਹੈ ਇੱਕ। ਤੇ ਇਹੋ ਜਿਹੀਆਂ ਖਬਰਾਂ ਤੁਸੀਂ ਵਿਖਾਇਆ ਕਰੋ, ਅਸੀਂ ਤੁਹਾਡੇ ਨਾਲ ਹਰ ਜਗ੍ਹਾ ਜਾਵਾਂਗੇ।
ਲੇਕਿਨ ਸੋਨੂ ਜੀ, ਹਮੇਸ਼ਾ ਹੀ ਤੁਸੀਂ ਵੀ ਇੱਕ ਧੀ ਦੇ ਪਿਤਾ ਹੋ ਸਕਦੇ ਹੋ, ਕਈ ਲੋਕ ਹੋਣਗੇ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਮਦਦ ਕਰਕੇ ਕੁਝ ਅਲੱਗ ਹੀ ਮਜ਼ਾ ਆਉਂਦਾ? ਕਿਉਂਕਿ ਅਸੀਂ ਸੋਚਦੇ ਹਾਂ ਕਿ ਜਿਹੜੀ ਹਮੇਸ਼ਾ ਪਿਓ ਵਾਸਤੇ ਧੀ ਜਿਹੜੀ ਉਹ ਰਾਣੀ ਵਰਗੀ ਹੁੰਦੀ ਹੈ ਤੇ ਰਾਣੀਆਂ ਵਾਂਗੂ ਹੀ ਤੋਰਨਾ ਚਾਹੁੰਦਾ ਹੈ। ਜਦੋਂ ਇਹਦੀ ਅੱਖਾਂ ਨਮ ਨਜ਼ਰ ਆ ਰਹੇ ਸੀਗੇ ਪਿਤਾ ਜੀ ਦੇ, ਤੇ ਅਸੀਂ ਵੀ ਕਹਿ ਰਹੇ ਸੀ ਕਿ ਅਸੀਂ ਆਪਣੇ ਕੋਲੋਂ ਵੀ ਮਦਦ ਕਰ ਦਈਏ, ਲੇਕਿਨ ਜਦੋਂ ਤੁਸੀਂ ਇਸ ਤਰ੍ਹਾਂ ਦੀ ਪੋਜੀਸ਼ਨ ਦੇਖਦੇ ਹੋ ਤਾਂ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀ ਉਸ ਵੇਲੇ ਜਦੋਂ ਤੁਸੀਂ ਮਦਦ ਕਰਨ ਵਾਲੇ ਪਹੁੰਚੇ? ਔਰ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਵੀ ਪਿਛਲੇ ਸਾਲ ਹੀ ਆਪਣੀ ਧੀ ਦਾ ਵਿਆਹ ਕੀਤਾ ਹੈ, ਕੀ ਲੱਗਦਾ ਉਹ ਸੈਂਟੀਮੈਂਟਸ ਜਿਹੜੇ ਜੁੜਦੇ ਹੋਏ ਨਜ਼ਰ ਆਏ ਸੀ?
ਔਜਲਾ ਸਾਹਿਬ ਤੇ ਮੈਂ ਤੁਹਾਨੂੰ ਕੀ ਦੱਸਾਂ, ਉਹ ਭਾਵੁਕ ਹੋ ਜਾਂਦੇ ਵੇਖ ਕੇ।
ਮੈਂ 10 ਮਿੰਟ
ਉਹ ਨਹੀਂ ਦਰਦ ਵੇਖ ਸਕਦੇ ਕਿਸੇ ਦਾ। ਉਹ ਜਦੋਂ ਕਿਤੇ ਕਿਸੇ ਨਾਲ ਹੁੰਦਾ ਨਾ ਤੇ ਉਹ ਬੰਦੇ ਦੀ ਵਾਹ ਪੇ ਚੱਲਿਓ, ਸਾਰੇ ਸ਼ਹਿਰ ਨੂੰ ਖੁਸ਼ ਰੱਖੇ। ਉਹ ਜਦੋਂ ਕਿਤੇ ਕੁਝ ਹੁੰਦਾ ਨਾ, ਖੁਦ ਭਾਵੁਕ ਹੋ ਜਾਂਦੇ ਆ। ਇੱਕ ਰੱਬ ਰੂਪ ਬੰਦਾ ਭਾਜੀ। ਮੈਂ ਬਹੁਤ ਬੰਦਿਆਂ ਨੂੰ ਮਤਲਬ ਵੇਖਿਆ, ਔਜਲਾ ਸਾਹਿਬ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਐਸਾ ਨੁਮਾਇੰਦਾ ਸਾਨੂੰ ਤੀਜੀ ਵਾਰੀ ਜੇ ਦਿੱਤਾ ਨਾ, ਤੇ ਉਹਦੇ ਚ ਕਾਬਲੀਅਤ, ਇਨਸਾਨੀਅਤ ਦੇ ਨਾਤੇ ਉਹ ਬੰਦਾ ਕਦੀ, ਮੈਂ ਤੇ ਉਹਨੂੰ ਲੀਡਰ ਮੰਨਦਾ ਹੀ ਨਹੀਂ। ਉਹ ਤੇ ਮਤਲਬ ਉਹਦੀ ਸੋਚ ਇਹੋ ਹੁੰਦੀ, ਉਹ ਜਦੋਂ ਕਦੇ ਕਿਸੇ ਨਾਲ ਧੱਕਾ ਹੁੰਦਾ ਵੇਂਹਦਾ, ਬਰਦਾਸ਼ਤ ਨਹੀਂ ਕਰਦਾ। ਹੁਣ ਤੁਸੀਂ ਦੇਖੀ ਹੋਣੀ ਉਹ ਵੀਡੀਓ, ਰੇਹੜੀਆਂ ਤੇ ਗਿਆ ਤੇ ਉੱਥੇ ਚਲ ਗਿਆ। ਤੇ ਉਹ ਭਾਜੀ ਦੀ ਸੋਚ ਬੜੀ ਵੱਡੀ ਆ। ਤੇ ਜਦੋਂ ਉਹਨਾਂ ਵੇਖਿਆ ਭੈਣ ਜੀ ਦੀਆਂ ਅੱਖਾਂ 'ਚ ਪਾਣੀ ਵੀ ਸਾਨੂੰ ਤੇ ਰੋਟੀ ਨਹੀਂ ਮਿਲਦੀ, ਤੇ ਭਾਜੀ ਬਹੁਤ ਗੁੱਸਾ ਵੀ ਲੱਗਾ ਉਹਨਾਂ ਨੂੰ।
ਅੱਖਾਂ ਤੁਹਾਡੀਆਂ ਹੁਣ ਵੀ ਨਮ ਨੇ।
ਮੈਨੂੰ ਤੇ ਵੇਖੋ, ਮੈਂ ਇਸ ਚੀਜ਼ਾਂ ਚੋਂ ਨਿਕਲਿਆ, ਸਾਹਮਣਾ ਕੀਤਾ ਇਹਨਾਂ ਚੀਜ਼ਾਂ ਦਾ। ਮੈਂ ਬਹੁਤ ਗਰਾਊਂਡ ਲੈਵਲ ਤੋਂ ਉੱਠਿਆ, ਮੇਰਾ ਕੋਈ ਪਿਓ ਦਾਦਾ ਥੋੜੀ ਪੋਲੀਟੀਸ਼ੀਅਨ ਸੀ। ਮੈਂ ਵੀ ਇਹਨਾਂ ਚੀਜ਼ਾਂ ਚੋਂ ਨਿਕਲਿਆ, ਵੇਖਿਆ, ਇਹਨਾਂ ਚੀਜ਼ਾਂ ਦਾ ਸਾਹਮਣਾ ਕੀਤਾ। ਪਰ ਜਦੋਂ ਤੁਸੀਂ ਕਿਹਾ ਵੀ ਇਹੋ ਜਿਹਾ ਪਰਿਵਾਰ ਬੱਚਿਆਂ ਨੂੰ ਵੇਹਨੇ ਆਪਾਂ, ਤੇ ਉਹ ਸਾਡਾ ਫਰਜ਼ ਬਣਦਾ ਵਾ। ਤੇ ਮੇਰੇ ਕੋਲ ਤੇ ਤੁਹਾਨੂੰ ਦੱਸਾਂ ਵੀ ਜਦੋਂ ਦਾ ਚੈਨਲ ਵਾਲਿਆਂ ਚਲਾਇਆ, ਉਹਨਾਂ ਦੇ ਪਰਿਵਾਰਾਂ ਲਈ, ਉਹਨਾਂ ਲਈ ਦੁਆਵਾਂ ਹੀ ਨਿਕਲਣੀਆਂ। ਮੈਂ ਤੇ ਚੈਨਲਾਂ ਦਾ, ਜਿੰਨੇ ਚੈਨਲ, ਸਾਰੇ ਮੀਡੀਆ ਦਾ ਇੰਨਾ ਕੁ ਰਿਣੀ ਹੋ ਗਿਆ ਨਾ, ਮੈਂ ਸਲੂਟ ਕਰਦਾ ਔਰ ਦਿਲੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਤੁਹਾਡੇ ਲਈ, ਤੁਹਾਡੇ ਪਰਿਵਾਰਾਂ ਲਈ, ਵੀ ਤੁਹਾਨੂੰ ਖੁਸ਼ੀਆਂ ਇੰਨੀਆਂ ਕੁ ਦੇਵੇ। ਤੁਸੀਂ ਲੋਕਾਂ ਦੇ ਪਰਿਵਾਰਾਂ 'ਚ ਜਿਹੜੀਆਂ ਖੁਸ਼ੀਆਂ ਵੰਡਣ ਡਏ ਜੇ, ਤੁਹਾਡੇ ਪਰਿਵਾਰਾਂ ਤੋਂ ਵੀ ਨਾਲ ਇੱਦਾਂ ਹੀ ਖੁਸ਼ੀਆਂ ਮਿਲਣੀਆਂ ਚਾਹੀਦੀਆਂ, ਕਿਉਂਕਿ ਬਹੁਤ ਸਾਰੇ ਅੱਜ ਦਾ ਮਾਹੌਲ ਤੁਸੀਂ ਵੇਖਿਆ, ਵਿਵਾਦਿਤ ਚੀਜ਼ਾਂ ਨੂੰ ਜ਼ਿਆਦਾ ਹਵਾ ਦਿੱਤੀ ਜਾਂਦੀ, ਪਰ ਇਹੋ ਜਿਹੀਆਂ ਚੀਜ਼ਾਂ ਸਾਨੂੰ ਵਿਖਾਉਣ ਦੀ ਲੋੜ ਜਿੱਥੋਂ ਸਾਨੂੰ ਸਿੱਖਿਆ ਮਿਲਣੀ। ਅੱਜ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਜਿਹੜਾ ਜਾਂਦਾ ਨਾ ਇਸ ਨਗਰੀ ਚੋਂ, ਵਾਕਿਆ ਹੀ ਇਹ ਸੰਦੇਸ਼ ਆ। ਕਿਸੇ ਦੇ ਚਿਹਰੇ ਤੇ ਖੁਸ਼ੀ ਲਿਆਉਣੀ ਸਭ ਤੋਂ ਵੱਡੀ ਗੱਲ ਆ।
ਲੇਕਿਨ ਸੋਨੂ ਜੀ, ਲੇਕਿਨ ਅਸੀਂ ਪੋਲਿਟਿਕਸ ਨਹੀਂ ਇਹ 'ਚ ਲੈ ਕੇ ਆਉਣਾ ਚਾਹੁੰਦੇ, ਲੇਕਿਨ ਫਿਰ ਵੀ ਇੱਕ ਸਵਾਲ ਜ਼ਰੂਰ ਬਣਦਾ, ਜਦੋਂ ਵੀ ਸਿਆਸਤਦਾਨ ਕੋਈ ਵੀ ਸਿਆਸਤ ਕਰਦਾ ਹੈ, ਭਾਵੇਂ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ, ਭਾਵੇਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਵੇ, ਭਾਵੇਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋਵੇ, ਬੜੇ ਵੱਡੇ ਵੱਡੇ ਦਾਅਵੇ ਇਹਨਾਂ ਗਰੀਬਾਂ ਲੋਕਾਂ ਨਾਲ ਕੀਤੇ ਜਾਂਦੇ, ਤੁਹਾਡੇ ਪੱਕੇ ਮਕਾਨ ਹੋਣਗੇ, ਤੁਹਾਨੂੰ 25,000 ਰੁਪਇਆ ਸ਼ਗਨ ਸਕੀਮ ਮਿਲੇਗੀ, ਲੇਕਿਨ ਉਹ ਸਕੀਮਾਂ ਕਿੱਥੇ ਚਲੇ ਜਾਂਦੀਆਂ ਨੇ? ਜਦੋਂ ਸਰਕਾਰਾਂ ਜਿੱਤ ਜਾਂਦੀਆਂ ਨੇ, ਉਹ ਕਿੱਥੇ ਚਲੇ ਜਾਂਦੀਆਂ ਨੇ?
ਉਹ ਬਿਲਕੁਲ ਹਵਾ 'ਚ ਰਹਿ ਜਾਂਦੀਆਂ। ਵੇਖੋ, ਉੱਥੇ ਨਾ ਬੈਠੇ ਹੁੰਦੇ ਏਜੰਟ ਬਾਹਰ, ਮੈਂ ਹੁਣ ਉਸ ਟੌਪਿਕ ਤੇ ਮੈਂ ਚਾਹੁੰਦਾ ਵੀ ਨਾ ਹੀ ਗੱਲ ਕਰਾਂ, ਮੈਨੂੰ ਬੜਾ ਗੁੱਸਾ ਲੱਗਦਾ ਇਹਨਾਂ ਚੀਜ਼ਾਂ ਦਾ ਵੀ ਤੁਸੀਂ ਯਾਰ ਪੈਸੇ ਸਰਕਾਰ ਦੇ, ਲੋਕਾਂ ਦੇ ਪੈਸੇ, ਟੈਕਸ ਦੇ ਪੈਸੇ, ਉਹ ਤੁਸੀਂ ਸਾਡੇ ਪੈਸਿਆਂ ਚੋਂ ਤਨਖਾਹਾਂ ਵੀ ਲੈਂਦੇ ਜੇ। ਅਸੀਂ ਤੁਹਾਨੂੰ ਇੰਨੇ ਇੰਨੇ ਫੰਡ ਲਿਆ ਕੇ ਦਿੰਦੇ, ਤੁਸੀਂ ਕਿਉਂ ਨਹੀਂ ਲੋਕਾਂ ਨੂੰ ਦਿੰਦੇ, ਕਿਉਂ ਨਹੀਂ ਸੁੱਖ ਸਹੂਲਤਾਂ ਦਿੰਦੇ? ਪਰ ਮੈਂ ਹੁਣ ਤੁਹਾਨੂੰ ਇੱਕ ਬੇਨਤੀ ਵੀ ਕਰਨ ਲੱਗਾ ਵੀ ਇਹ ਅਸੀਂ ਜਲਦ ਜਿਹੜਾ ਮੋਰਚਾ ਖੋਲ੍ਹ ਦੇਣਾ, ਜਿਹੜੀਆਂ ਛੱਤਾਂ ਦੇ ਪੈਸੇ ਰੋਕਦੇ ਆ ਤੇ ਜਿਹੜੀਆਂ ਫਾਈਲਾਂ ਫੜਦੇ ਨਹੀਂ ਆ, ਜਿਹੜੇ ਸ਼ਗਨ ਸਕੀਮ ਦੇ ਰੋਕਦੇ ਆ।
ਇਹ ਪਰਿਵਾਰ ਨੇ ਵੀ ਕਿਹਾ, ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਫੋਟੋਆਂ ਖਿੱਚਣ ਦੇ ਲੈ ਜਾਂਦੇ ਰਹੇ ਆ, ਲੇਕਿਨ ਕੋਈ ਕੰਮ ਹੀ ਨਹੀਂ ਹੋ ਪਾਇਆ। ਛੱਤ ਦੀ ਹਾਲਾਤ ਵੇਖੇ ਜਾਣ ਤੇ ਫਰਸ਼ ਦੇ ਨਾਲ ਛੱਤ ਲੱਗੀ ਹੋਈ ਹੈ।
ਇਹ ਵੇਖਿਓ ਤੁਸੀਂ ਬਣਦਾ ਕੀ ਇਹਨਾਂ ਦਾ, ਵਿਆਹ ਹੋ ਲੈਣ ਦਿਓ, ਲਿਸਟ ਕਰ ਲੈਣੀ ਤਿਆਰ ਅਸੀਂ। ਇਹ ਸਾਰਿਆਂ ਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ, ਯਾਦ ਰੱਖਣਗੇ ਜ਼ਿੰਦਗੀ 'ਚ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਗਰੀਬਾਂ ਦਾ ਖੂਨ ਚੂਸਦੇ ਜੇ ਤੁਸੀਂ। ਓ ਯਾਰ, ਕੁਛ ਤੇ ਸ਼ਰਮ ਕਰੋ, ਕਿੱਥੇ ਜਾਨ ਦੇਣੀ, ਕਿਹਨਾਂ ਲਈ ਕਮਾਉਣਾ ਆਪਾਂ? ਕਿਸੇ ਦੇ ਬੱਚਿਆਂ ਨੂੰ ਦੁੱਖ ਦੇ ਕੇ ਤੇ ਆਪਣੇ ਬੱਚਿਆਂ ਨੂੰ ਖੁਸ਼ ਕਰਨ ਦੀਆਂ ਆਸਾਂ ਕਰਦੇ ਹੋ। ਖੁਸ਼ੀਆਂ ਵੰਡੋ, ਫੇਰ ਹੀ ਖੁਸ਼ੀਆਂ ਮਿਲਣਗੀਆਂ। ਕੰਡੇ ਬੀਜੋਗੇ ਤੇ ਕੰਡੇ ਹੀ ਵੱਢਣੇ ਪੈਣੇ ਆ। ਕਹਿੰਦੇ ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ। ਉਹਦੀ ਨਿਗਾਹ 'ਚ ਹੋਵੇ ਫਿਰ ਪਾਣੀ ਉੱਚਿਆਂ ਵੱਲ ਨੂੰ ਵਗਦੇ ਨੇ। ਇਹ ਪਾਣੀ ਉੱਚਿਆਂ ਵੱਲ ਨੂੰ ਵਗੇ ਆ, ਵੇਖ ਲਓ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਉਹ ਉਹਦੇ ਹੁਕਮ ਅੰਦਰ ਰਹਿਣਾ ਚਾਹੀਦਾ। ਥੋੜ੍ਹਾ ਜਿਹਾ ਡਰੋ, ਰੱਬ ਤੋਂ ਡਰੋ, ਡਰਨਾ ਚਾਹੀਦਾ ਵਾ, ਭੈ ਕਰਨਾ ਚਾਹੀਦਾ, ਬੰਦੇ 'ਚ ਕੁਛ ਨਹੀਂ ਹੈਗਾ।
ਬਿਲਕੁਲ, ਜੇਕਰ ਇਹ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕੋਈ ਇਹਨਾਂ ਨੇ ਡਿਮਾਂਡਸ ਰੱਖੀਆਂ ਨੇ ਕਿ ਆਹ ਡਿਮਾਂਡਸ ਜਿਹੜੀਆਂ ਨੇ ਸਾਨੂੰ ਚਾਹੀਦੀਆਂ ਨੇ, ਖਾਸ ਤੌਰ ਤੇ ਕਿਉਂਕਿ ਜਦੋਂ ਪਹਿਲੀ ਵੀਡੀਓ ਵੇਖੀ ਸੀਗੀ ਉਸ ਵਿੱਚ ਉਹ ਕਹਿ ਰਹੇ ਸੀਗੇ ਕਿ ਸਾਡੇ ਘਰ ਤੇ ਰੋਟੀ ਪਕਾਉਣ ਜੋਗਾ ਵੀ ਰਸਤਾ ਤੇ ਨਹੀਂਗਾ, ਤਾਂ ਸਾਡੇ ਰਿਸ਼ਤੇਦਾਰ ਸਾਡੇ ਕੋਲ ਨਹੀਂ ਪਹੁੰਚ ਪਾ ਰਹੇ।
ਚਲੋ ਨਹੀਂ ਪਹੁੰਚੇ, ਅਸੀਂ ਰਿਸ਼ਤੇਦਾਰ ਹਾਂ, ਅਸੀਂ ਪਰਿਵਾਰ ਹਾਂ।
ਨਾਨਕੇ ਬਣ ਕੇ ਪਹੁੰਚ ਗਏ।
ਮੈਂ ਕਿਹਾ ਜੀ, ਤੁਸੀਂ ਸਭ ਤੋਂ ਵੱਡੀ ਗੱਲ ਵੇਖੋ, ਮੈਂਬਰ ਪਾਰਲੀਮੈਂਟ ਨੇ ਕਹਿ ਤਾ ਮੇਰਾ ਪਰਿਵਾਰ ਆ, ਮੇਰੀ ਧੀ ਆ, ਤੇ ਫਿਰ ਕੀ ਰਹਿ ਗਿਆ ਮਗਰ ਰਿਸ਼ਤੇਦਾਰੀਆਂ ਤੇ? ਐਡਾ ਵੱਡਾ ਜਿਹੜਾ 19 ਲੱਖ ਬੰਦੇ ਦਾ ਚੁਣਿਆ ਨੁਮਾਇੰਦਾ ਜਿਹੜਾ ਕਹਿਣ ਡਿਆ ਵਾ, ਅਸੀਂ ਕਹਿਣ ਡਏ ਆ ਸਾਰਾ ਪਰਿਵਾਰ ਸਾਡਾ, ਸਾਡੇ ਕੌਂਸਲਰ ਸਾਰਾ ਵੇਖੋ ਕਿੰਨੇ ਜਣੇ ਆ ਕੇ, ਅਸੀਂ ਪਰਿਵਾਰ ਨਹੀਂ ਆ? ਅਸੀਂ ਪਰਿਵਾਰ ਆ ਇਹਨਾਂ ਦਾ, ਸਾਡੀ ਧੀ ਆ, ਸਾਡੇ ਵੀਰ ਆ ਸਾਰੇ। ਆਉਂਦੇ ਜਾਂਦੇ ਰਵਾਂਗੇ ਅਸੀਂ ਸਾਰਾ ਹੀ, ਸਾਰਾ ਦੇਸ਼ ਸਾਡਾ ਪੰਜਾਬ, ਅਸੀਂ ਸਾਰਾ ਪਰਿਵਾਰ ਆ, ਤੁਸੀਂ ਵੀ ਉਹਦੇ ਵਿੱਚ ਜੇ। ਤੇ ਜਦੋਂ ਅਸੀਂ ਇੱਕ ਦੂਜੇ ਦੇ ਨਾਲ ਖਲੋ ਜਾਂਦੇ ਆ ਨਾ, ਵਕਤ ਵਕਤ ਦੀ ਗੱਲ ਹੁੰਦੀ, ਕਿਸੇ ਵੇਲੇ ਮਾੜੇ ਵਕਤ 'ਚ ਕੁਝ ਲੋਕ ਛੱਡ ਜਾਂਦੇ, ਨਹੀਂ ਛੱਡਣਾ ਚਾਹੀਦਾ। ਵਕਤ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਸ ਤੇ ਆ ਜਾਣਾ, ਪਰ ਇਨਸਾਨ ਨੂੰ ਇਨਸਾਨ ਸਮਝੋ। ਅੱਜ ਦਾ ਸਮਾਂ ਤੇ ਇਹੀ ਸਿੱਖਿਆ ਦਿੰਦਾ ਵੀ ਇਨਸਾਨ ਨੂੰ ਇਨਸਾਨ ਸਮਝੋ। ਸਾਡੇ ਗੁਰੂ ਨੇ ਸਾਨੂੰ ਸੱਚ ਦੇ ਮਾਰਗ ਤੇ ਜੇ ਤੋਰਿਆ ਨਾ ਗੁਰੂ ਨਾਨਕ ਸਾਹਿਬ ਨੇ, ਤੇ ਅਸੀਂ ਉਹਨਾਂ ਦੇ ਮਾਰਗ ਤੋਂ ਜੇ ਭਟਾਂਗੇ, ਭਟਕ ਜਾਂਗੇ ਤੇ ਫਿਰ ਤੇ ਅਸੀਂ ਮਰਾਂਗੇ, ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ।
ਬਿਲਕੁਲ ਬਿਲਕੁਲ। ਸੋ ਇਹ ਸਨ ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਪਰਿਵਾਰ ਦੇ ਨਾਲ ਜਿਹੜੀ ਹੈ ਮੁਲਾਕਾਤ ਕੀਤੀ ਗਈ, ਲੇਕਿਨ ਪਰਿਵਾਰ ਦੇ ਵਿੱਚ ਹੁਣ ਜ਼ਰੂਰ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ LCD ਜਿਹੜੀ ਹੈ ਉਹ ਵੀ ਇੱਥੇ ਪਹੁੰਚ ਚੁੱਕੀ ਹੈ ਤੇ ਮਾਤਾ ਜੀ ਦੇ ਮਨ ਦੇ ਵਿੱਚ ਵੀ ਕਾਫੀ ਵਲਵਲਾ ਜਿਹੜਾ ਸੀਗਾ ਉਹ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਛੱਤ ਹੈ ਜਿਹੜੀ ਫਰਸ਼ ਦੇ ਨਾਲ ਲੱਗੀ ਹੋਈ ਨਜ਼ਰ ਆ ਰਹੀ ਹੈ ਔਰ ਸੋਨੂ ਹੁਣਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਦਸ਼ਮੇਸ਼ ਪਿਤਾ ਜੀ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਹੀ ਜਗ੍ਹਾ ਤੇ ਨਹੀਂ ਪਹੁੰਚਾਈਆਂ ਜਾਣਗੀਆਂ, ਉਨੀ ਦੇਰ ਤੱਕ ਇਹ ਵੀ ਸਾਹ ਨਹੀਂ ਦਿੱਤਾ ਜਾਏਗਾ।
ਇਹ ਚੀਜ਼ ਮੇਰੀ ਰਿਕਾਰਡ ਕਰਿਓ ਜ਼ਰੂਰ ਜੀ, ਕਿਉਂਕਿ ਜੇ ਕਿਤੇ ਮੈਂ ਭੁੱਲ ਗਿਆ ਨਾ ਤੇ ਮੈਨੂੰ ਯਾਦ ਕਰਾ ਦਿਓ।
ਇਹਨਾਂ ਦਾ ਤੇ ਮੈਂ ਦੇਣ ਨਹੀਂ ਦੇ ਸਕਦਾ ਕਦੀ।
ਜੀ।
ਤੇ ਵਾਕਿਆ ਇਹ ਮੈਂ ਉਹ ਬੰਦਾ ਜਿਹਨੇ ਜੋ ਕਹਿ ਤਾ ਉਹ ਕਰਕੇ ਵਿਖਾਉਣਾ ਨਾ ਜਿੱਦਾਂ ਮਰਜ਼ੀ। ਇਹ ਛੱਤ ਪਊਗੀ ਤੇ ਬਹੁਤ ਜਲਦੀ ਪਊਗੀ, ਇਹਨਾਂ ਦੀ ਕਿਰਪਾ ਨਾਲ ਪਊਗੀ। ਇੱਥੇ ਉਦਣ ਮੇਰੇ ਮਨ ਨੂੰ ਤਸੱਲੀ ਮਿਲੂਗੀ।
ਬਿਲਕੁਲ।
ਔਰ ਸਾਰੇ ਰਲ ਕੇ ਆਪਾਂ ਇਹ ਕੰਮ ਕਰਨਾ ਹੁਣ, ਇਹ ਪਰਿਵਾਰ ਸਾਡਾ ਵਾ ਹੁਣ।
ਬਿਲਕੁਲ ਬਿਲਕੁਲ, ਇਹ ਪਰਿਵਾਰ ਜਿਹੜਾ ਹੈ ਉਹ ਆਪਣਾ ਹੈ। ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ, ਹੁਣ ਤੇ ਸਾਰਾ ਕੁਝ ਮਿਲਦਾ ਹੈ ਨਜ਼ਰ ਆ ਰਿਹਾ।
ਹਾਂਜੀ, ਬਹੁਤ ਖੁਸ਼ੀ ਹੈ। ਹਾਂਜੀ।
ਕੀ ਕਹਿਣਾ ਚਾਹੋਗੇ? ਹੁਣ ਤੇ ਵੀਰ ਜੀ ਨੇ ਆ ਵੀ ਕਿਹਾ ਕਿ ਕਹਿੰਦੇ ਛੱਤ ਵੀ ਹੁਣ ਪੱਕੀ ਕਰਾਉਣ ਦੇ ਨਾਲ ਪੂਰੀ ਗੱਲ ਕਹਿ ਦਿੱਤੀ।
ਹਾਂਜੀ ਹਾਂਜੀ, ਹੁਣ ਇਹੋ ਚਾਹੁੰਦੇ ਆ ਵੀ ਚਲੋ ਸਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ, ਚਲੋ ਸਾਡਾ ਕਮਰਾ ਵੀ ਉੱਚਾ ਹੋ ਜੇ, ਗਾਂਹ ਜਵਾਈ ਭਾਈ ਨੇ ਆਉਣਾ ਵਾ। ਚਲੋ ਚਲੋ ਅਸੀਂ ਆਪ ਤੇ ਖੁਸ਼ ਹੀ ਰਹੇ ਆ ਤੇ ਜਵਾਈ ਭਾਈ ਸਾਡਾ ਨਾ ਇਹੋ ਜਿਹੇ ਦੁੱਖ ਚ ਵੇਖੇ, ਹਾਲਾਤ ਚ ਵੇਖੇ। ਅਸੀਂ ਇਹ ਚਾਹੁੰਦੇ ਆ ਵੀ ਚਲੋ ਮੈਂ ਤੇ ਚਲੋ ਆਪਣੇ ਦੁੱਖ ਵੇਖ ਲਏ, ਮੇਰੀ ਬੇਟੀ ਨਾ ਇਹੋ ਜਿਹੇ ਦੁੱਖ ਵੇਖੇ, ਮੇਰੀ ਬੇਟੀ ਰਾਣੀ ਬਣ ਕੇ ਆਪਣੇ ਘਰ ਜਾਵੇ। ਅਸੀਂ ਇਹ ਚਾਹੁੰਦੇ ਹਾਂ। ਚਲੋ ਸਾਡਾ ਵਧੀਆ ਮਹਾਰਾਜ ਰਾਮਦਾਸ ਨੇ ਵਧੀਆ ਸਾਰਿਆ ਸਾਡਾ। ਹਾਂਜੀ, ਸਾਡੇ ਘਰੇ ਹੁਣ ਚੀਜ਼ਾਂ ਪਹੁੰਚਣ ਡੀਆਂ। ਹਾਂਜੀ ਹਾਂਜੀ, ਇਹੋ ਚਾਹੁੰਦੇ ਹਾਂ ਅਸੀਂ।
ਮਾਤਾ ਜੀ, ਜਦੋਂ ਪਹਿਲੇ ਦਿਨ ਤੁਹਾਡੀ ਵੀਡੀਓ ਵੇਖੀ, ਉਹ 'ਚ ਬੜੇ ਭਾਵੁਕ ਸੀਗੇ ਤੁਸੀਂ, ਤੇ ਅੱਜ ਮਨ ਨੂੰ ਖੁਸ਼ੀ ਹੈ ਕਿ ਅੱਜ ਪੂਰਾ ਹੁੰਦਾ ਹੈ ਨਜ਼ਰ ਆ ਰਿਹਾ।
ਹਾਂਜੀ ਹਾਂਜੀ, ਅੱਜ ਮਨ ਨੂੰ ਪੂਰੀ ਖੁਸ਼ੀ ਆ ਵੀ ਚਲੋ ਸਾਡਾ ਵਧੀਆ ਹੋਣ ਡਿਆ ਵਾ।
ਤੇ ਸਾਰੀਆਂ ਚੀਜ਼ਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਤੁਹਾਡੇ?
ਹਾਂਜੀ ਹਾਂਜੀ, ਪਹੁੰਚਣੀਆਂ ਸ਼ੁਰੂ ਹੋ ਗਈਆਂ।
ਹੁਣ ਅੱਜ ਮੈਂ ਸੁਣਿਆ LCD ਵੀ ਆ ਗਈ ਹੈ।
ਹਾਂਜੀ, LCD ਵੀ ਆ।
ਤੇ ਹੋਰ ਕੁਝ ਡਿਮਾਂਡ ਹੈਗੀ ਹੈ ਕਿ ਜਿਹੜੀ ਉਹ ਪੂਰੀ ਹੋਣੀ ਚਾਹੀਦੀ ਹੈ, ਕਿ ਇਹ ਚਾਹੀਦਾ ਘਰ ਦੇ ਵਿੱਚ ਹੋਣਾ ਚਾਹੀਦਾ ਹੈ? ਕਿਉਂਕਿ ਜਵਾਈ ਨੇ ਆਣਾ ਤੇ ਕੋਈ ਨਾ ਕੋਈ ਚੀਜ਼ ਤੇ ਸੋਚਦੇ ਹੋਗੇ ਨਾ ਕਿ ਇਹ ਚੀਜ਼ ਹੋਣੀ ਚਾਹੀਦੀ ਹੈ ਘਰ ਦੇ ਵਿੱਚ।
ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਚਲੋ ਇੱਕ ਸਾਨੂੰ ਵੀ ਫਰਿੱਜ ਲਿਖ ਕੇ ਦਿੱਤੀ ਜਾਵੇ ਵੀ ਚਲੋ ਅਸੀਂ ਪਾਣੀ ਬਰਫ਼ ਵੀ ਲਿਆਉਂਦੇ ਆ ਜਾਂ ਮੇਰੇ ਘਰ ਵਾਲਾ ਸੁਲਤਾਨ ਵਿੰਡੋ ਲਿਆਉਂਦਾ ਵਾ। ਅਸੀਂ ਚਾਹੁੰਦੇ ਵੀ ਇੱਕ ਸਾਨੂੰ ਵੀ ਫਰਿੱਜ ਦਿੱਤੀ ਜਾਵੇ ਵੀ ਅਸੀਂ ਵੀ ਤੱਤਾ ਪਾਣੀ ਪੀਏ। ਬਸ ਇਹੋ ਚਾਹੁੰਦੇ ਹਾਂ ਵੀ ਘਰ ਲਈ ਫਰਿੱਜ ਦਿੱਤੀ ਜਾਵੇ।
ਤੁਸੀਂ ਹਮੇਸ਼ਾ ਪਹਿਲਾਂ ਵੀ ਜਦੋਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਕਿਹਾ ਕਿ ਰਾਣੀਆਂ ਵਾਂਗੂ ਪਾਲੀ ਧੀ ਸੀਗੀ, ਹੁਣ ਲੱਗਦਾ ਰਾਣੀਆਂ ਵਾਂਗੂ ਜਾਏਗੀ ਅਗਲੇ ਘਰ।
ਹਾਂ, ਰਾਣੀਆਂ ਵਾਂਗੂ ਜਾਊਗੀ ਹੁਣ ਔਰ ਰਾਣੀ ਬਣਾ ਕੇ ਘੱਲਾਂਗੇ। ਹਾਂਜੀ, ਜੋ ਮੇਰੀ ਆਸ਼ਾ ਸੀ ਵੀ ਮੈਂ ਆਪਣੀ ਧੀ ਨੂੰ ਗਹਿਣਾ ਵੀ ਨਹੀਂ ਪਾ ਸਕਦੀ, ਕੁਛ ਵੀ ਨਹੀਂ ਪਾ ਸਕਦੀ, ਪਰ ਹੁਣ ਮੈਂ ਆਪਣੀ ਧੀ ਲਈ ਗਹਿਣਾ ਵੀ ਬਣਾਇਆ। ਵੀਰਾਂ ਨੇ ਬਾਹਰੋਂ ਪੈਸੇ ਪਾਏ ਸੀ, ਉਹਨਾਂ ਨੇ ਕਿਹਾ ਵੀ ਬੇਟੀ ਨੂੰ ਤੁਸੀਂ ਵਾਲੀਆਂ ਵੀ ਬਣਾ ਕੇ ਵੀ ਕੰਨ ਵੀ ਕੱਜ ਕੇ ਘੱਲੋ ਤੇ ਪ੍ਰਾਹੁਣੇ ਨੂੰ ਤੁਸੀਂ ਮੁੰਦਰੀ ਵੀ ਪਾਓ। ਚਲੋ ਸਾਡਾ ਬਣ ਗਿਆ ਉਹ ਵੀ। ਹਾਂਜੀ, ਉਹ ਵੀ ਫੋਨ ਆਉਂਦਾ ਸੀ ਸੁਨਿਆਰੇ ਦੇ ਵੀ ਤੁਸੀਂ ਲੈ ਜਾਓ ਮੁੰਦਰੀ ਤੇ ਨਾਲੇ ਵਾਲੀਆਂ ਲੈ ਜਾਓ ਬੇਟੀ ਲਈ। ਅਸੀਂ ਹੁਣ ਸਵੇਰੇ ਜਾਵਾਂਗੇ ਉੱਥੇ।
ਕਹਿੰਦੇ ਨਾ ਕਿ ਮਾੜੇ ਦਾ ਰੱਬ ਆ, ਤਾਂ ਲੱਗਦਾ ਕਿ ਰੱਬ ਆ?
ਹਾਂਜੀ, ਰੱਬ ਆ। ਹਾਂਜੀ ਹਾਂਜੀ।
ਸੋ ਇਹ ਉਹ ਧੀ ਦੀ ਮਾਂ ਹੈ ਜਿਸ ਦੀ ਵੀਡੀਓ ਜਿਹੜੀ ਸੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਇੱਥੇ ਪਹੁੰਚਣਾ ਸ਼ੁਰੂ ਹੋਏ ਨੇ ਤੇ ਪਰਿਵਾਰ ਦਾ ਕਾਫੀ ਜਿਹੜਾ ਹੈ ਸਾਥ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਜੇਕਰ ਇਸ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਕਈ ਨੌਜਵਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਪਹੁੰਚ ਕੇ ਇੱਥੇ ਪਰਿਵਾਰ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਤਾਂ ਜੋ ਕਿ ਇਸ ਧੀ ਦਾ ਜਿਹੜਾ ਹੈ ਉਹ ਵਿਆਹ ਵਧੀਆ ਢੰਗ ਨਾਲ ਜਿਹੜਾ ਹੈ ਉਹ ਹੋ ਸਕੇ, ਕਿਉਂਕਿ ਅਕਸਰ ਹੀ ਜਦੋਂ ਧੀਆਂ ਜਨਮ ਲੈਂਦੀਆਂ ਨੇ ਤਾਂ ਹਮੇਸ਼ਾ ਇਹ ਚੀਜ਼ ਜ਼ਰੂਰ ਸੋਚੀ ਜਾਂਦੀ ਕਿ ਉਹਨਾਂ ਦੇ ਜਿਹੜਾ ਤੋਰਨਾ ਆ, ਜਦੋਂ ਉਹਨਾਂ ਦੇ ਆਪਣੇ ਘਰ ਜਾਣਾ ਤੇ ਉਸ ਵੇਲੇ ਜਿਹੜਾ ਹੈ ਉਹ ਜਿਹੜੇ ਵਧੀਆ ਜਿਹੜੇ ਨੇ ਉਹ ਨਜ਼ਰ ਆਵੇ ਤੇ ਉਹ ਹਮੇਸ਼ਾ, ਕਿਉਂਕਿ ਮਾਵਾਂ ਜਿਹੜੀਆਂ ਨੇ ਜਾਂ ਪਿਤਾ ਜਿਹੜੇ ਨੇ ਉਹ ਹਮੇਸ਼ਾ ਇਹ ਚੀਜ਼ ਸੋਚਦੇ ਨੇ ਕਿ ਅਸੀਂ ਜਿਹੜਾ ਹੈ ਉਹ ਰਾਣੀਆਂ ਵਾਂਗੂ ਪਾਲੀ ਹੋਈ ਧੀ ਜਿਹੜੀ ਆ ਉਸ ਨੂੰ ਜਿਹੜੀ ਹੈ ਉਸ ਨਾਲ ਜਾਂ ਉਸਨੂੰ ਤੋਰਿਆ ਜਾ ਸਕੇ। ਲੇਕਿਨ ਤੁਸੀਂ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਹੈ ਉਹ ਇੱਥੇ ਪਹੁੰਚਿਆ ਹੋਇਆ ਤੇ ਨਾ ਹੁਣ ਸਾਰੇ ਲੋਕ ਜਿਹੜੇ ਇੱਥੇ ਪਹੁੰਚ ਕੇ ਇਹਨਾਂ ਦੀ ਮਦਦ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਨਾਲ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਕਿਸੇ ਵੀ ਚੀਜ਼ ਦੀ ਜੇਕਰ ਜ਼ਰੂਰਤ ਹੈ ਤਾਂ ਉਸ ਦੀ ਪੂਰੀ ਜਿਹੜੀ ਜ਼ਰੂਰਤ ਜਿਹੜੀ ਉਹ ਪੂਰੀ ਕੀਤੀ ਜਾਵੇਗੀ ਤੇ ਨਾਲ ਹੀ ਇਹਨਾਂ ਦਾ ਵੀ ਕਹਿਣਾ ਹੈ ਕਿ 16 ਤਰੀਕ ਨੂੰ ਜਿਹੜਾ ਵਿਆਹ ਦੇ ਵਿੱਚ ਉਹ ਵੀ ਸ਼ਾਮਿਲ ਹੋਣਗੇ। ਕੈਮਰਾਮੈਨ ਵੰਸ਼ਦਰਾ ਗਰੁੱਪ ਸਿੰਘ, Punjab Pratham, Amritsar Sahib.